ਮੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨੀ ਆ ਕਿ ਕਿਵੇਂ ਸਰਕਾਰਾਂ ਆਮ ਜਨਤਾ ਨੂੰ ਮੂਰਖ ਪੜਾਉਂਦੀਆਂ ਨੇ ਇੱਕ ਹੱਥ ਅਗਰ ਕੋਈ ਚੀਜ਼ ਦਿੰਦੇ ਨੇ ਮੁਫਤ ਖੋਰੀ ਵਾਲੀ ਤੇ ਦੂਜੇ ਹੱਥੋਂ ਉਹਨੂੰ ਵਾਪਸ ਲੈ ਲੈਂਦੇ ਨੇ ਤੇ ਜਨਤਾ ਜਿਹੜੀ ਆ ਉਹ ਦੇਖਦੀ ਰਹਿ ਜਾਂਦੀ ਬਿਲਕੁਲ ਇਸੇ ਤਰ੍ਹਾਂ ਨਾਲ ਜਿਹੜਾ ਕੱਲ ਇਹਨਾਂ ਨੇ ਬਿਜਲੀ ਵਿੱਚ ਵਾਅਦਾ ਕੀਤਾ ਰੇਟਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਪ੍ਰੋਕਸੀਮੇਟਲੀ 10 ਤੋਂ 15 ਪੈਸੇ ਪਰ ਯੂਨਿਟ ਵਧਾਉਣ ਦੇ ਨਾਲ ਸਾਰੇ ਪੰਜਾਬ ਦੇ ਇੰਡਸਟਰੀਅਲ ਯੂਜ਼ਰ ਡੋਮੈਸਟਿਕ ਯੂਜ਼ਰ ਕਮर्शियल ਯੂਜ਼ਰ ਐਗਰੀਕਲਚਰ ਸੈਕਟਰ ਨੂੰ ਇਹਦਾ ਕੁੱਲ ਜਿਹੜਾ ਬੋਝ ਪਿਆ ਪੰਜਾਬ ਦੇ ਲੋਕਾਂ ਦੇ ਉੱਤੇ ਪੈਣਾ ਹੈ ਉਹ 655 ਕਰੋੜ ਹੈ ਲਗਭਗ 655 ਕਰੋੜ ਰੁਪਇਆ ਇੱਕ ਮਾਮੂਲੀ ਜਿਹਾ ਬਿਜਲੀ ਦੇ ਬਿੱਲਾਂ ਵਿੱਚ ਵਾਧਾ ਕੀਤਾ ਤਾਂ 655 ਕਰੋੜ ਰੁਪਇਆ ਸਰਕਾਰ ਨੂੰ ਪਿੱਛਾ ਹੋ ਜਾਣਾ ਮੰਨ ਲਿਆ ਕਿ ਇਹਦੇ ਚੋਂ ਬਹੁਤ ਸਾਰਾ ਹਿੱਸਾ ਉਹ ਪੰਜਾਬ ਰਾਜ ਬਿਜਲੀ ਬੋਰਡ ਨੂੰ ਪੀਐਸਪੀਸੀਐਲ ਨੂੰ ਦੁਬਾਰਾ ਸਬਸਿਡੀ ਦੇਵੇਗੀ ਤੇ ਲੋਕਾਂ ਤੇ ਸ਼ਾਇਦ ਐ ਲੱਗੇਗਾ ਕਿ ਅੱਜ ਤਾਂ ਕੋਈ ਬੋਝ ਪਿਆ ਹੀ ਨਹੀਂਗਾ ਪਰ ਇਹਨਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਤਾਂ ਵਾਪਸ ਲੈਣਾ ਨਾ ਪੈਸਾ ਭਗਵੰਤ ਮਾਨ ਨੇ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਮਨਿਸਟਰ ਨੇ ਆਪਣੀ ਜੇਬ ਤੋਂ 655 ਕਰੋੜ ਰੁਪਏ ਨੇ ਦੇਣਾ ਉਹ ਤੁਹਾਡੇ ਤੇ ਹੀ ਬੋਝ ਪੈਣਾ ਵਾ ਮਿਸਾਲ ਦੇ ਤੌਰ ਤੇ ਡੂਰਿੰਗ ਇਲੈਕਸ਼ਨ ਇਸ ਤੋਂ ਪਹਿਲਾਂ ਤਕਰੀਬਨ ਅਗਰ ਤੁਸੀਂ ਲੋਨ ਲੈਣਾ ਤੇ ਪੁਆਇੰਟ 25 ਪੈਸੇ ਉਹਦੇ ਤੇ ਟੈਕਸ ਲੱਗਦਾ ਫਰਜ਼ ਕਰੋ ਤੁਸੀਂ ਜਿੰਨਾ ਵੀ ਲੋਨ ਲੈਣਾ ਲੱਖ ਰੁਪਇਆ ਲੈ 10 ਲੱਖ ਲੈਣਾ ਕਿਸੇ ਵੀ ਵਿਅਕਤੀ ਨੇ ਉਹਦੇ ਤੁਹਾਨੂੰ ਪੁਆਇੰਟ 25 ਪੈਸੇ ਇਹਦੇ ਨਾਲ ਬਹੁਤ ਵੱਡੇ ਪੈਮਾਨੇ ਦੇ ਉੱਤੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਜਾਂਦਾ ਇਦਾਂ ਦੇ ਹੋਰ ਬਹੁਤ ਸਾਰੇ ਟੈਕਸਸ ਕੇ ਰੀਬੈਟ ਵਧਾ ਦਿੰਦੇ ਨੇ ਪੈਟਰੋਲ ਦੇ ਉੱਤੇ ਤੁਸੀਂ ਸਾਰੇ ਕੂਟਾ ਮੋਟਰਸਾਈਕਲ ਦਾ ਅੱਜ ਕੱਲ ਸਾਰੇ ਵਰਤਦੇ ਨੇ ਡੀਜ਼ਲ ਤੇ ਬੈਟ ਪਤਾਤੀ ਟਰੈਕਟਰ ਵਰਤਦੇ ਨੇ ਟਰੱਕ ਚੱਲਦੇ ਨੇ ਤਾਂ ਤੁਹਾਡੇ ਕੋਲੋਂ ਇਹਨਾਂ ਨੇ ਅਗਰਾ ਹੀ ਲੈਣੇ ਪੈਸੇ ਉਦਾਂ ਕੀ ਜਣਾ ਮੁਫਤ ਖੋਰੀ ਦੀ ਰਾਜਨੀਤੀ ਕਰਤੀ ਜਿਵੇਂ ਅਸੀਂ ਜ਼ੀਰੋ ਬਿੱਲ ਦਿੱਤਾ ਜੀ ਅਸੀਂ ਜੀ ਫਲਾਣਾ ਕਰ ਦਿੱਤਾ ਜੀ ਇਹ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਟਰ ਫੇਲਿਅਰ ਹੈ ਔਰ ਮੈਂ ਸਮਝਦਾ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਬੜੇ ਸਿਧਾਂਤਾਂ ਨਾਲ ਚੱਲੀ ਸੀ ਅੱਜ ਉਹ ਸਿਧਾਂਤਾਂ ਤੋਂ ਸਖਣੀ ਪਾਰਟੀ ਆ ਅੱਜ ਉਹਨਾਂ ਦਾ ਦਿੱਲੀ ਮਾਡਲ ਐਜੂਕੇਸ਼ਨ ਦਾ ਫੇਲ ਹੋ ਚੁੱਕਾ ਦਿਖਾਤਾ ਤੁਹਾਨੂੰ ਕਈ ਵਾਰ ਕਿਸ ਤਰ੍ਹਾਂ ਸਕੂਲਾਂ ਦੀ ਹਾਲਾਤ ਨੇ ਸੰਗਰੂਰ ਵਿੱਚ 50% ਹਾਈ ਸਕੂਲਸ ਬਿਨਾ ਹੈਡਮਾਸਟਰ ਤੋਂ ਚੱਲ ਰਹੇ ਨੇ ਹਸਪਤਾਲਸ ਮੈਂ ਤੁਹਾਨੂੰ ਦਿਖਾਇਆ 11:30 ਦਾ ਹਸਪਤਾਲ ਲਾ ਤੇ ਸਾਰੇ ਪੰਜਾਬ ਦੇ ਹਸਪਤਾਲ ਤੁਸੀਂ ਜਾ ਕੇ ਦੇਖ ਸਕਦੇ ਹੋ 50% ਤੋਂ ਘੱਟ ਉੱਥੇ ਜਿਹੜਾ ਸੈਂਕਸ਼ਨ ਸਟਾਫ ਹੈ ਡਾਕਟਰਸ ਦਾ ਨਰਸਿਸ ਦਾ ਫਾਰਮਾਸਿਸਟ ਦਾ ਜਾਂ ਕਲਰਕਸ ਦਾ ਉਹ ਹੈ ਨਹੀਂਗਾ ਸੋ ਦਿੱਲੀ ਮਾਡਲ ਹੈਲਥ ਦਾ ਵੀ ਫੇਲ ਹੋ ਗਿਆ ਦਿੱਲੀ ਮਾਡਲ ਐਜੂਕੇਸ਼ਨ ਦਾ ਵੀ ਫੇਲ ਹੋ ਗਿਆ ਜਨ ਲੋਪਾਲਪ ਬੜਾਇਆ ਹੀ ਨਹੀਂ 10 ਸਾਲਾਂ ਦੇ ਵਿੱਚ ਔਰ ਸਵਰਾਜ ਦੀ ਨੀਤੀ ਕੀ ਲੋਕਾਂ ਨੂੰ ਪੁੱਛ ਕੇ ਕਰਾਂਗੇ ਕਿ ਉਹ ਰਾਜ ਸਭਾ ਦੀਆਂ ਟਿਕਟਾਂ ਤੁਸੀਂ ਵੇਚਤੀਆਂ ਅਮੀਰ ਆਦਮੀਆਂ ਨੂੰ लवली ਯੂਨੀਵਰਸਿਟੀ ਵਰਗਿਆਂ ਨੂੰ ਕੋਈ ਸਨੀ ਰੋੜਾ ਲੁਧਿਆਣੇ ਵਰਗਿਆਂ ਨੂੰ ਉਹ ਵੀ ਤੁਹਾਡਾ ਫੇਲ ਹੋ ਗਿਆ ਵੀਆਈਪੀ ਕਲਚਰ ਦੀ ਛਿੱਕੇ ਤੇ ਟੰਗਿਆ ਟਕਾ ਕੇ ਤੁਸੀਂ ਹਜ਼ਾਰ ਹਜ਼ਾਰ ਗਨਮੈਨ ਵੱਡੀਆਂ-ਵੱਡੀਆਂ ਗੱਡੀਆਂ ਕਰੋੜਾਂ ਰੁਪਏ ਦੀਆਂ ਤੁਹਾਡਾ ਸਾਰਾ ੱਟਬਰੂ ਦੇ ਚੱਲਿਆ ਇਹਨਾਂ ਸਾਰੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦੀ ਇਸ ਲੋਕ ਸਭਾ ਇਲੈਕਸ਼ਨ ਵਿੱਚ 15% ਡ੍ਰੌਪ ਹੋਈ ਉਹਨਾਂ ਦੀ ਪਰਸੈਂਟੇਜ 15% ਦੀ ਕਾਂਗਰਸ ਤੇ ਅਕਾਲੀ ਦਲ ਪਿਛਲੇ 60-70 ਸਾਲ ਤੋਂ ਰਾਜਨੀਤੀ ਕਰਦੀਆਂ ਕਦੀ 1 ਪੈਸੇ ਕੱਢ ਗਏ ਕਦੀ 2 ਪੈਸੇ ਕੱਢ ਗਏ ਕਦੀ 3 ਪੈਸੇ ਕੱਢ ਗਏ ਕਦੀ 3 ਪੈਸੇ ਵਧ ਗਏ ਕਾਂਗਰਸ ਨੇ ਇਸ ਵਾਰ 3% ਵੋਟ ਬੋਟ ਬੈਂਕ ਇਨਕਰੀਜ਼ ਕੀਤਾ ਵੋਟ ਸ਼ੇਅਰ ਆਮ ਆਦਮੀ ਪਾਰਟੀ ਦਾ ਪੰਜਾਬ 'ਚ 40 ਪਲੱਸ ਕੁਛ ਤੋਂ ਕੇਵਲ 26% ਉਹਨਾਂ ਦਾ ਵੋਟ ਸ਼ੇਅਰ ਹੈ ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਤਾਂ ਬੋਗਸ ਝੂਠ ਬੋਲਣ ਵਾਲੇ ਬੰਦੇ ਨੇ ਔਰ ਦਿੱਲੀ ਦੇ ਵਿੱਚ ਸੱਤ ਦੀਆਂ ਸੱਤ ਸੀਟਾਂ ਹਾਰ ਗਿਆ केजरीवाल ਹਰਿਆਣਾ ਵਿੱਚ ਲਈ ਲੜ ਕੇ ਉਹ ਵੀ ਹਾਰ ਗਿਆ ਗੋਆ ਵਾਲੀ ਹਾਰ ਗਿਆ ਗੁਜਰਾਤ ਵਾਲੀਆਂ ਹਾਰ ਗਿਆ ਦਿੱਲੀ ਦੀ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਜਿਹੜੀਆਂ ਇਹਨਾਂ ਨੇ ਪੋਸਟਰ ਬਣਾਏ ਸੀ ਨਾ ਸਲਾਕਾਂ ਦੇ ਪਿੱਛੇ ਜ਼ੁਲਮ ਕੇ ਬਦਲੇ ਵੋਟ ਇੱਕ ਨਵੇਂ ਪੈਸੇ ਦੀ ਵੋਟ ਨਹੀਂ ਪਈ ਪੰਜਾਬ ਦੇ ਵਿੱਚ ਇਹਨਾਂ ਨੇ ਤੰਤਰ ਵਰਤਿਆ ਸੰਗਰੂਰ ਦੇ ਵਿੱਚ ਸੀਟ ਜਿੱਤ ਲਈ ਆਨੰਦਪੁਰ ਦੀ ਸੀਟ ਮਹਿਜ਼ 10000 ਦੇ ਮਾਰਜਿਨ ਨਾਲ ਜਿੱਤੀ ਆ ਔਰ ਇੱਕ ਹੁਸ਼ਾਰਪੁਰ ਦੀ ਸੀਟ ਜਿੱਤ ਗਿਆ ਹਾਲਾਂਕਿ ਉਹ ਡਿਫੈਕਟਰ ਸੀਗਾ ਲੋਕਾਂ ਨੂੰ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ ਪਰੰਤੂ ਅੱਜ ਪੰਜਾਬ ਮੋੜ ਕੇ ਆਣ ਕੇ ਖੜ ਗਿਆ ਆਰਥਿਕ ਬੋਝ ਦੇ ਉੱਤੇ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਕਾਂਗਰਸ ਜਦੋਂ ਰਾਤ ਛੱਡ ਕੇ ਗਈ ਆ ਲਗਭਗ ਪੌਣੇ 3 ਲੱਖ ਕਰੋੜ ਦਾ ਕਰਜ਼ਾ ਸੀਗਾ ਇਹਨਾਂ ਨੇ 70 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉਹਦੇ ਥੋੜਾ ਐਡ ਕੀਤਾ 31.35 40 ਹਜ਼ਾਰ ਕਰੋੜ ਤੇ ਕਰਜ਼ਾ ਲੈ ਗਏ ਔਰ 31 ਹਜ਼ਾਰ ਕਰੋੜ ਰੁਪਏ ਉਹਦੇ ਤੇ ਅਸੀਂ ਵਿਆਜ ਭਰ ਰਹੇ ਆ ਪੰਜਾਬ ਦੇ ਲੋਕ ਆਪਾਂ ਹੀ ਭਰ ਰਹੇ ਆ ਜਦੋਂ ਆਪਾਂ ਕਹਿੰਦੇ ਤਾਂ ਹੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਤਾਂ ਹੀ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਨੌਕਰੀਆਂ ਮਿਲਦੀਆਂ ਤੇ ਬਾਹਰਲੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਲੈ ਜਾਂਦੇ ਕਿਉਂਕਿ ਸਾਡੇ ਕੋਲ ਡੋਮਸਾਈਲ ਦਾ ਲਾਅ ਨਹੀਂਗਾ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਅਸੀਂ ਉਹ ਬਿੱਲ ਵੀ ਪੇਸ਼ ਕੀਤਾ ਕੁਲਤਾਰ ਸੰਮਵਾਂ ਦੇ ਕੋਲ ਕਿ ਹਿਮਾਚਲ ਪ੍ਰਦੇਸ਼ ਦੀ ਤਰ੍ਹਾਂ ਤੇ ਗੁਜਰਾਤ ਦੀ ਤਰ੍ਹਾਂ ਸਾਡੇ ਇਹ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੇ ਸਰਕਾਰੀ ਨੌਕਰੀਆਂ ਦੇ ਉੱਤੇ ਬਾਹਰਲੇ ਲੋਕੀਂ ਡਾਕਾ ਨਾ ਮਾਰ ਸਕਣ ਪਰ ਲੇਕਿਨ ਇਹਨਾਂ ਗੱਲਾਂ ਦੀ ਉਹਨਾਂ ਨੂੰ ਸਮਝ ਤਾਂ ਹੈ ਲੇਕਿਨ ਦਿੱਲੀ ਵਾਲੇ ਗੈਰ ਪੰਜਾਬੀ ਇਹਨਾਂ ਨੂੰ ਕਰਨ ਨਹੀਂ ਦਿੰਦੇ ਔਰ ਭਗਵੰਤ ਮਾਨ ਦੇ ਮਾਨ ਦੇ ਜਿਹੜੇ ਹੱਥ ਨੇ ਉਹ ਬੱਜੇ ਹੋਏ ਨੇ ਔਰ ਜਿਹੜਾ 13 1 0 ਕਰਦਾ ਸੀਗਾ ਉਹ ਇੱਕ ਡੰਡੀ ਲੱਤ ਕੀ ਥੱਲੇ ਤੇ ਤਿੰਨ ਸੀਟਾਂ ਦੇ ਰਹਿ ਗਿਆ ਮੇਰਾ ਖਿਆਲ ਹੈ ਕਿ ਅਸੂਲਨ ਤਾਂ ਕੋਈ ਹੋਰ ਮੁੱਖ ਮੰਤਰੀ ਹੁੰਦਾ ਤੇ ਉਹਨੂੰ ਅਸਤੀਫਾ ਦੇ ਦੇਣਾ ਸੀ ਪਰ ਚਲੋ ਕਿਉਂਕਿ ਇਹ ਖਾਸ ਠੀਠ ਬੰਦੇ ਨੇ ਔਰ ਕੇਜਰੀਵਾਲ ਦੀ ਜੇਲ੍ਹ ਜੋ ਚੁੱਕਿਆ ਹੋਇਆ ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱ ਬੈਸ ਕਰਦੇ ਹੋ ਅਦਾਲਤਾਂ ਵਿੱਚ ਜਾ ਕੇ ਘਟੂ ਘਟੂ ਉਹ ਤਾਂ ਸੋਸ਼ਲ ਮੀਡੀਆ ਤੇ ਨਾ ਪਾਓ ਰਿਮੂਵ 올 ਦਾ ਵੀਡੀਓਜ਼ ਜਿਹੜੀ ਆਪ ਸ਼ੇਅਰਡ ਆਨ ਦਾ ਸੋਸ਼ਲ ਮੀਡੀਆ ਉਹਦੀ ਵਾਈਫ ਸੁਨੀਤਾ ਕੇਜਰੀਵਾਲ ਨੂੰ ਕਿਹਾ ਹਰ ਪਾਸੋਂ ਮਾਰ ਪੈ ਰਹੀ ਹੈ ਹਰ ਪਾਸੋਂ ਫੇਲ ਹੋ ਚੁੱਕੇ ਨੇ ਔਰ ਆ ਜਿਹੜਾ ਹੁਣ ਇਹਨਾਂ ਨੇ ਤਕਰੀਬਨ 5.655 ਕਰੋੜ ਰੁਪਏ ਦਾ ਬਿਜਲੀ ਦਾ ਜਿਹੜਾ ਵਾਅਦਾ ਕੀਤਾ ਇਹ ਤੁਹਾਨੂੰ ਹੌਲੀ ਹੌਲੀ ਕਿਸੇ ਨਾ ਕਿਸੇ ਢੰਗ ਦੇ ਨਾਲ ਮਹਿਸੂਸ ਹੋਵੇਗਾ ਫਿਰ ਗੱਲ ਆ ਕਿ ਇਹਦੇਲੇ ਪਾਸੇ ਹੱਥ ਮੁਫਤ ਕੋਰੀ ਦੀ ਦਿੱਤੀ ਸਹੂਲਤ ਤੇ ਆ ਦੂਜੇ ਹੱਥ ਤੋਂ ਤੁਹਾਨੂੰ ਲੈ ਗਏ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗ ਸਕਿਆ ਤੁਸੀਂ ਦੇਖੋਗੇ ਬੜਾ ਵਧੀਆ ਕੰਮ ਹੋ ਗਿਆ ਜੀ ਆ ਸੰਗ ਦਾ ਜ਼ੀਰੋ ਬਿੱਲ ਆ ਰਿਹਾ ਬਹੁਤ ਸਾਰੇ ਲੋਕਾਂ ਦੇ ਜ਼ੀਰੋ ਬਿੱਲ ਵੀ ਹੋਣ ਤੋਂ ਹਟ ਕੇ ਨੇ ਪਰ ਚਲੋ ਮੈਂ ਇਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ ਪਰੰਤੂ ਜਿਹੜਾ ਫਤਵਾ ਲੋਕ ਸਭਾ ਦੇ ਵਿੱਚ ਆਇਆ ਵਾ ਉਹਦੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਔਰ ਝੂਠ ਛਲ ਕਪਟ ਫਰੇਵ ਔਰ ਬਦਲਾਖੂਰੀ ਦੀ ਰਾਜਨੀਤੀ ਨੂੰ ਇੱਥੇ ਬੰਦ ਕਰ ਦੇਣੀ ਚਾਹੀਦੀ ਆ ਅਗਰ 2.2 228 ਸਾਲ ਤੁਹਾਡੇ ਕੋਲ ਪਏ ਨੇ ਬੰਦਿਆਂ ਵਾਂਗੂ ਕੰਮ ਕਰੋ ਸਾਡੇ ਇਸ ਖਜ਼ਾਨੇ ਤੇ ਬੋਝ ਨਾ ਪਾਓ ਔਰ ਲੋਕਾਂ ਨੂੰ ਝੋਕਰ ਨਾ ਬਣਾਓ ਤੁਸੀਂ ਜਿਹੜਾ ਮਲਟੀਪਲ ਪੈਨਸ਼ਨਟ ਆਈਸੀ ਐਮਐਲ ਨੇ ਉਹ ਤਾਂ ਛੋਟੀ ਜਿਹੀ ਸਹੂਲਤ ਸੀਗੀ ਐਵੇਂ ਕੋ 17-18 ਕਰੋੜ ਰੁਪਇਆ ਪਤਾ ਨਹੀਂ ਕਿੰਨਾ ਬਚਾਇਆ ਹੋਊਗਾ ਸਾਲ ਦਾ ਉਹਦੇ ਜਗ੍ਹਾ ਤੇ ਤੇਰੀ ਪਬਲਿਸਿਟੀ ਕੀਤੀ ਸਾਰੇ ਦੇਸ਼ ਦੇ ਵਿੱਚ 700 ਕਰੋੜ ਤੋਂ ਉੱਤੇ ਜ਼ਿਆਦਾ ਤੁਸੀਂ ਸਾਡੇ ਸਾਲ ਦਾ ਮੀਡੀਆ ਦੇ ਪਬਲਿਸਿਟੀ ਦੇ ਖਰਚਾ ਕੀਤਾ ਔਰ ਇਹੀ ਕੇਜਰੀਵਾਲ ਕੰਦਾ ਦਿੱਲੀ ਵਿੱਚ ਕੋਦੀ ਮੀਡੀਆ ਬਣਾ ਦਿਆ ਇੱਥੇ ਕੀ ਕੇਜੀ ਮੀਡੀਆ ਨਹੀਂ ਬਣਾਇਆ ਦਿੱਲੀ ਵਿੱਚ ਮੋਦੀ ਸੀਪੀਆਈ ਔਰ ਈਡੀ ਦਾ ਦੁਰਉਪਯੋਗ ਕਰਦਾ ਕੀ ਪੰਜਾਬ ਦੇ ਵਿੱਚ ਤੁਸੀਂ ਦੁਰਉਪਯੋਗ ਕਰਕੇ ਆਪਣੇ ਸਿਆਸੀ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕੀਤੇ ਜਿਹੜਾ ਬੋਲਿਆ ਚੱਕ ਕੇ ਠੋਕੇ ਜੇਲ੍ਹ ਸੁੜ ਦਿੱਤਾ ਇਹ ਕਿੱਥੋਂ ਦਾ ਬਦਲਾਅ ਦੀ ਰਾਜਨੀਤੀ ਸੀ ਬਸ ਇਹੀ ਤੁਹਾਡਨਾਂ ਵਾਲਾ ਜਿ ਦਾ ਕਾਪੀ ਸਾਜ ਨੇ ਕਹਿੰਦੇ ਸੀ ਅਗਰ ਠੀਕ ਲੱਗੀਆਂ ਗੱਲਾਂ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਕਰਨਾ ਬਟ ਲੈਟ ਮੀ ਟੈਲ ਯੂ ਕੋਈ ਵੀ ਸਟੇਟ ਬਿਨਾ ਆਰਥਿਕ ਠੋਸ ਨੀਤੀ ਤੋਂ ਬਿਨਾਂ ਨਹੀਂ ਚੱਲ ਸਕਦੀ ਸਾਰਾ ਕੁਝ ਮੁਫਤ ਵਿੱਚ ਦਵਾਂਗੇ ਤਾਂ ਵੀ ਵਿਲ ਲੈਂਡ ਆਵਰ ਸਟੇਟ ਇਨ ਮੇਜਰ ਮੇਜਰ ਡੈਟ ਜਿਹੜਾ ਮੁੜ ਕੇ ਤੁਹਾਡੇ ਤੇ ਬੋਝ ਪਵੇਗਾ ਜਿਸ ਕਰਕੇ ਤੁਸੀਂ ਸਾਰੇ ਪੰਜਾਬ ਛੱਡ ਕੇ ਵਿਦੇਸ਼ਾਂ ਜਾਣਾ ਚਾਹੁੰਦੇ ਇਹੀ ਗੱਲਾਂ ਨੇ ਅਗਰ ਆਪਣੇ ਲੀਡਰ ਥੋੜਾ ਜਿਹਾ ਬੋਟ ਦਾ ਲਾਲ ਛੱਡ ਕੇ ਆਪਣੀ ਸਟੇਟ ਬਾਰੇ ਸੋਚਣ ਆਪਣੇ ਪੰਜਾਬ ਬਾਰੇ ਸੋਚਣ ਤਾਂ ਸ਼ਾਇਦ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੋਏ ਹੁੰਦੇ ਮੈਨੂੰ ਲੱਗਦਾ ਜਦ ਤੱਕ ਇਹ ਰਾਜ ਛੱਡ ਕੇ ਜਾਣਗੇ 5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਜਾਣਗੇ ਸ਼ਾਇਦ ਸਾਹ ਲੈਣਾ ਵੀ ਮੁਸ਼ਕਲ ਹੋਊਗਾ ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਅੱਜ ਤੁਹਾਡੇ ਨਾਲ ਵਿਚਾਰ ਮੈਂ ਸਾਂਝੀ ਕਰਨੇ ਸੀਗੇ ਲੇਕਿਨ ਬਿਜਲੀ ਦਾ ਜੋ ਬੋਝ ਪਾਇਆ ਗਿਆ ਵਾ ਅਲਟੀਮੇਟਲੀ 655 ਕਰੋੜ ਦਾ ਉਹ ਤੁਹਾਡੇ ਸਾਰਿਆਂ ਦੇ ਉੱਤੇ ਹੀ ਪੈਣਾ ਇਹੀ ਬਸ ਵਿਚਾਰ ਮੇਰੇ ਸੀਗੇ ਤੁਸੀਂ ਇਹਨੂੰ ਟਿੱਪਾ ਕਰਕੇ ਨਾਲ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੋੜ ਲਈ ਬਹੁਤ-ਬਹੁਤ ਧੰਨਵਾਦ ਥੈਂਕ ਯੂ